ਖਿਆਲ ਕੀ ਆ ਪੱਕਾ? ਜਿੰਨੇ ਤਕਰੀਬਨ ਆਏ ਆ ਨਾ ਤੇ ਮਾਲ ਸਾਰਾ ਤਕਰੀਬਨ ਵਿਕਿਆ, ਭਾਅ ਨਾ ਵਿਕਿਆ। ਬੇਭਾ ਕੋਈ ਨੀ ਲੈਂਦਾ ਬਾਈ।
ਆਪਾਂ ਨੂੰ ਵੀ
ਉਹ ਵਪਾਰ ਕਰਦਾ ਬੰਦਾ, ਪੰਜ ਚਾਰ ਸੌ ਨੂੰ ਦਿਓ ਫੇਰ ਹੀ ਲਊ ਅਗਲਾ।
ਹੂੰ।
ਆਪਾਂ ਨੂੰ ਵੀ ਪਤਾ ਬਾਈ ਇਹ ਤਾਂ।
ਤੈਨੂੰ ਪਤਾ ਨਾ ਫਿਰ, ਸਮਝਦਾਰ ਆ, ਸੂਝਵਾਨ ਆ, ਫਿਰ ਉਹੀ ਜਿਹੀ ਗੱਲ ਕਰ।
ਜਦੋਂ ਭਾਅ ਵਾਲੀ ਜਗ੍ਹਾ ਤੇ ਆਪਾਂ ਉਹਦੀ ਫੜ ਲਾਂਗੇ। ਸਹੀ ਯਾਰ, ਸਹੀ ਵਾਲੀ ਗੱਲ ਫੜ।
ਜਗ੍ਹਾ ਕਿੱਥੇ ਤੇਰੇ ਕੋਲ ਹਜੇ? ਜਗ੍ਹਾ ਕਿੱਥੇ ਕੋਲ ਕੋਈ ਬੈਠਾ?
ਜਿੱਥੇ ਤੂੰ ਕਹਿੰਦਾ ਉੱਥੇ ਗਾਹਾਂ ਨਹੀਂ ਵਿਕਣਾ।
ਹਾਂ,
ਓਏ ਬਾਈ, ਇਹ ਤਾਂ ਛੱਡ ਯਾਰ, ਸਾਡੇ ਕੋਲ ਅੱਜ ਆਇਆ ਪੈਣਾ, ਤੁਹਾਡੇ ਕੋਲ ਰੋਜ਼ ਆਉਂਦੇ ਨੇ।
ਇਹ ਤਾਂ ਬਾਈ ਤੇਰੇ ਚੌਵੀ ਪੱਚੀ ਵੇਚਣ ਸਲਾਹ, ਫਿਰ ਤਾਂ ਆਪਾਂ ਚੁੱਪ ਆਂ।
ਕਹੀਂ ਆ ਜੇ ਉੱਥੇ ਵਾਲੇ ਹੁੰਦੇ ਨਾ, ਹੁਣ ਸੇ ਫੜ ਲਿਆ ਹੁੰਦਾ।
ਜੇ ਢੰਗ ਨਾਲ ਵੇਚਣਾ ਫੇਰ ਪੰਜਾਬੀ ਦੀ ਗੱਲ।
ਬਾਈ, ਸਾਨੂੰ ਪੱਚੀ ਵੇਲੇ ਲਾਉਂਦੇ ਹੀ ਨਹੀਂ।
ਪੱਚੀ ਲਾਉਂਦੇ ਆ ਬਾਈ ਕਹਿੰਦਾ
ਕਿਹੜਾ ਪਿੰਡ ਆ ਬਾਈ?
ਬਰਨਾਲਾ।
ਬਰਨਾਲਾ, ਬਰਨਾਲੇ ਤੋਂ ਬਾਈ।
ਉੱਨੀ ਕਰ ਦਈਏ।
ਨਹੀਂ ਵੀਰੇ, ਛੁੱਟੀ ਨਹੀਂ ਵੱਡੇ ਵੀਰੇ।
ਹੂੰ, ਅੱਛਾ, ਬਾਰਾਂ ਨਹੀਂ ਖਾਂਦਾ।
ਨਾ ਜੀ,
ਦੇਖ ਲੈ ਵੀ ਚਾਹੀਦਾ।
ਬੱਕਰਾ ਬਹੁਤ ਸੋਹਣਾ ਜੀ।
ਚੱਲ
ਵੀਹ ਹਜ਼ਾਰ ਦਾ ਦੇ ਯਾਰ।
ਚੱਲ,
ਚੱਕ ਵੀਹ ਹਜ਼ਾਰ ਰੁਪਈਆ ਲਾਤਾ ਬਈ ਸੋਨੀ ਨੇ।
ਹੁਣ ਤਾਂ ਜਿੰਨੇ ਨਾ ਦਿਲ ਦੇ ਵਿੱਚ ਗੱਲ ਸੀ ਕਹਿਤੀ।
ਆਪਾਂ ਵੀ ਤੈਨੂੰ ਕਹੀ ਤੇ ਜਿਹੜੀ ਦਿਲ ਦੀ ਗੱਲ ਹੁਣ ਲਾ ਗੱਲ।
ਲਾ ਜਾ ਹਾਂ, ਹੁਣ ਤੂੰ ਅੱਗੇ ਅਹ, ਕਹੀ ਜਾਂਦੇ ਪੱਚੀ ਹਜ਼ਾਰ ਵੀ ਮੈਨੂੰ ਲੱਗ ਗਿਆ, ਉਹ ਗੱਲ ਗਲਤ ਆ ਨਾ, ਪੱਚੀ ਹਜ਼ਾਰ।
ਹਾਂ, ਗੱਲ ਨਹੀਂ ਗਲਤ ਹੈਗੀ ਬਾਈ।
ਹਮ।